ਤੇ ਫਿਰ ਤੈਨੂੰ ਘਰੇ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਕਿਸੇ ਨੇ।
ਤੇਰੇ ਘਰਦਿਆਂ ਨੂੰ ਨਹੀਂ ਪਤਾ ਸੀ, ਤੇਰੇ ਘਰਦਿਆਂ ਨੂੰ ਪਤਾ ਨਹੀਂ, ਦੱਸਿਆ ਨਹੀਂ ਕਿਸੇ ਨੇ। ਤੇ ਫਿਰ ਬੰਦ ਕਰੋ ਤੇ ਸ਼ਟਰ ਲਾਏ ਨਾ, ਜਿੰਨਾ ਚਿਰ ਤੁਹਾਨੂੰ ਕੋਈ ਪਰਮਿਸ਼ਨ ਨਹੀਂ ਮਿਲਦੀ ਉਹਨਾਂ ਚਿਰ ਦੁਕਾਨ ਨਹੀਂ ਖੋਲਣੀ ਬਈ।
ਕਰ ਦਿੰਨਾ ਦੁੰਨਾ ਨਹੀਂ, ਦੁਕਾਨ ਬੰਦ ਕਰ, ਬੰਦਾ ਨੂੰ ਦੇ।
ਜੇ ਦੁਕਾਨ ਖੋਲੀ ਦੇਖ ਲਈ ਅਸੀਂ, ਹੱਥੋਂ ਬੁਰਾ ਕੋਈ ਨਹੀਂ ਹੋਊਗਾ ਬਈ। ਜੇ ਕੱਲ ਨੂੰ ਨੁਕਸਾਨ ਹੁੰਦਾ ਤੁਹਾਡਾ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ।
ਬਾਈ ਬਾਹਰ ਕੱਢ ਲਾ ਬਾਹਰ।
ਹਾਂ,
ਕੋਈ ਨਹੀਂ, 2 ਮਿੰਟ, 2 ਮਿੰਟ,
ਨਾਰੇ ਬਾਈ ਰੱਖਿਆ ਕਰੋ ਬਈ ਯਾਰ।
ਤੁਸੀਂ ਵੀਰੇ ਕਿਹੜੇ ਚੈਨਲ ਤੋਂ?
ਕੀ ਇਹ ਸਾਰਾ ਸਮੱਸਿਆ ਕਰੋ?
ਮੇਰੀ ਸਮੱਸਿਆ ਦੱਸ, ਮੈਂ ਦੱਸਦਾ ਵੀਰੇ, ਗੱਲ ਪਤਾ ਕੀ ਆ?
ਕੀ ਸਮੱਸਿਆ ਬਾਈ? ਸਮੱਸਿਆ ਬਈ ਜੀ, ਮਾੜਾ ਬੋਲ ਬੋਲ ਦੇ ਤੂੰ।
ਦੇਖੋ, ਸਾਰੇ ਆਪਾਂ ਪਿਆਰ ਨਾਲ ਰਹਿ ਰਹੇ ਸੀ ਪਹਿਲਾਂ, ਕੋਈ ਜ਼ਹਿਰ ਦੀ ਕੋਈ ਗੱਲਬਾਤ ਨਹੀਂ ਸੀ, ਠੀਕ ਹੈ? ਸਾਰੇ ਇਕੱਠੇ ਰਹਿਣੇ, ਕੋਈ ਆਪਾਂ ਸਾਰਿਆਂ ਨੇ ਕੋਈ ਗੱਲ ਨਹੀਂ। ਇੱਥੇ ਸ਼ਰੇਆਮ ਵੀਰੇ ਆਪਣਾ ਪੰਜਾਬੀ ਬੰਦਾ ਕੁੱਟਿਆ, ਠੀਕ ਹੈ? ਤੇ ਸਭ ਤੋਂ ਵੱਡੀ ਗੱਲ ਆ, ਪੰਜਾਬੀ ਬੰਦੇ ਨੇ ਸਪੋਰਟ ਵੀ ਕੀਤੀ ਆ ਉਹਦੀ, ਠੀਕ ਹੈ ਨਾ?
ਬਹੁਤ ਜ਼ਿਆਦਾ
ਪੰਜਾਬੀ ਬੰਦਾ ਕੁੱਟਿਆ ਵੀ ਆ, ਉਹ ਆਪਦੇ ਬੰਦੇ ਨੂੰ ਮਾਰ ਕੇ ਗਏ ਆ, ਉਹਨੂੰ ਮਾਰ ਕੇ ਗਏ ਆ, ਪਰ ਉਹਦੀ
ਇਹ ਕੁੱਟਿਆ ਵੀ ਆ ਤੇ ਸ਼ਰੇਆਮ ਵੀਰੇ ਕਰਕੇ
ਆਪਦੀ
ਕਿਸਮਤ
ਸਾਡੇ ਕੋਲੇ
ਬੰਦਾ
ਚੰਗੀ ਸੀ, ਉਹਦਾ ਸਾਹ ਸੀਗੇ ਹਜੇ, ਚੱਕ ਲਿਆ ਸੀ।
ਵੀਡੀਓ ਪਈਆਂ ਨੇ ਫੋਨ ਦੇ ਵਿੱਚ, ਠੀਕ ਹੈ ਨਾ? ਐ ਨਹੀਂ ਹੁੰਦਾ ਹੁੰਦਾ।
ਹਾਂ,
ਅਸੀਂ ਚਾਹੁੰਦੇ ਆ ਵੀ ਠੀਕ ਹੈ ਆਪਾਂ ਇਕੱਠੇ ਰਹੀਏ, ਪਰ ਇਕੱਠੇ ਰਹਿਣ ਦਾ ਕੋਈ ਗੱਲ ਹੈਗੀ ਆ ਵੀਰੇ? ਉੱਥੇ ਹੁਸ਼ਿਆਰਪੁਰ ਕੀ ਹੋਇਆਗਾ? ਉਹ ਜਵਾਕ ਦੇਖਿਆ ਕੀ ਹੋਇਆ ਉੱਥੇ?
ਹੁਸ਼ਿਆਰਪੁਰ ਬੱਚੇ ਨਾਲ ਏਦਾਂ ਕਾਂਡ ਕਰਿਆ ਇਹਨਾਂ ਨੇ।
ਦੇਖੋ ਬਈ ਯਾਰ, ਬਈ ਅੱਗ ਲੱਗਦੀ ਆ, ਸਿੱਧੀ ਗੱਲ ਆ ਵੀਰੇ, ਅਸੀਂ ਨਹੀਂ
ਬਸ ਉਹ ਚੀਜ਼ ਮੇਨ ਬੱਚੇ
ਅਸੀਂ ਇਹਨਾਂ ਦੇ ਹੁਣ
ਉਹਨਾਂ ਨਾਲ ਗੱਲ ਖਤਮ ਆ ਬਸ।
ਦਾ ਕਰਕੇ ਮੇਨ, ਹੋਰ ਕੋਈ ਚੱਕਰ ਨਹੀਂ, ਬੱਚੇ ਦਾ ਕਰਕੇ ਮੇਨ,
ਅਸੀਂ ਨਹੀਂ ਬਖਸ਼ਦੇ।
ਤੁਹਾਨੂੰ ਵੀਡੀਓ ਦਿਖਾਵਾਂਗੇ,
ਬੱਚੇ ਦੇ ਜਿਹੜੀਆਂ
ਠੀਕ ਹੈ, ਮੇਨ ਬੱਚੇ ਦਾ,
ਆਪਣੀ ਵੀਡੀਓ ਪਾ ਸਕਦੇ ਹੋ।
ਜਿਹੜੀਆਂ
ਠੀਕ ਹੈ, ਬੱਚੇ ਦਾ ਕਰਕੇ ਦਾ ਮੇਨ।
5 ਸਾਲ ਦਾ ਬੱਚਾ ਸੀ ਜਿਹੜਾ ਬਾਈ, 5 ਸਾਲ ਦਾ ਬੱਚਾ ਸੀ ਜਿਹੜੇ
ਹਾਂ, ਬਹੁਤ ਜ਼ਿਆਦਾ ਬੁਰੀ ਹਾਲਤ ਨਾਲ ਉਹਦਾ ਹੋਇਆ, ਠੀਕ ਆ, ਉਸ ਕਰਕੇ ਬਹੁਤ
ਬਹੁਤ ਬੁਰੀ ਹਾਲਤ ਕੀਤੀ ਇਹਨਾਂ ਬੰਦਿਆਂ ਨੇ।
ਕੁੱਟਿਆ ਨਾ, ਉਹਦੇ ਵੀ ਨਿੱਕੇ ਨਿੱਕੇ ਜਵਾਕ ਆ ਉਹਦੇ, ਠੀਕ ਆ, ਬਰੋਬਰ ਦੀ ਕੁੜੀ ਆ, ਉਹਦਾ ਜਮੀ ਨਹੀਂ ਕਦੇ ਪਿੰਡ ਦੇ ਵਿੱਚ ਕਿਸੇ ਨਾਲ ਬੋਲਦਾ ਵੀ ਨਹੀਂ ਸੁਣਿਆ ਬਾਈ
ਜ਼ਿਆਦਾ
ਬਹੁਤ ਜ਼ਿਆਦਾ
ਕਿਸੇ ਨੇ। ਇੰਨਾ ਬੰਦਾ ਨਿਮਰਤ ਵਾਲਾ ਬੰਦਾ ਸੀ ਬਾਈ, ਜਿਹੜਾ ਇਹਨਾਂ ਨੇ ਮਾਫ ਕੀਤਾਗਾ।
ਠੀਕ ਹੈ ਜੀ।
ਬੱਟਿਆਂ ਨਾਲ ਸਰੀ ਸਿਰ ਕੁੱਟਿਆ ਬਾਈ।
ਉੱਥੇ ਬੱਸ ਸਟੈਂਡ ਆ, ਬੱਸ ਸਟੈਂਡ ਦੇ ਵਿੱਚ ਸਵਾਰੀਆਂ ਖੜਦੀਆਂ ਨੇ, ਛਾਂ ਬਣੀ ਹੋਈ ਹੈ ਕਿੱਕਰ ਦੀ, ਛਾਂ ਬਹੁਤ ਵਧੀਆ ਦਰਵਾਜ਼ੇ ਵਰਗੀ, ਉਹਦੇ ਥੱਲੇ
ਇਹਦਾ ਜਿਹੜਾ ਕ੍ਰਿਮੀਨਲ ਮਾਈਂਡ ਸੀ ਇਹਨਾਂ ਦਾ ਪੂਰਾ, ਇਹਨਾਂ ਦਾ ਜਿਹੜੇ ਬੰਦਿਆਂ ਨੇ ਮਾਰਿਆ ਇਹਨਾਂ ਦੇ।
ਨਹੀਂ ਉਹਨਾਂ ਨੇ
ਸੱਟਾਂ ਕਿੰਨੇ ਕੁ ਮਾਰੀਆਂ ਬਾਈ ਉਹਦੇ?
ਆਪਦੀ ਰੇਹੜੀ ਲਾਈ ਹੋਈ ਹੈ ਤੇ ਫਰੂਟਾਂ ਦੀ।
ਬਈ ਗੋਮਾ ਬਈ ਆਪਦੀ ਜਾਣੀ ਮਾਰ ਕੇ ਗਿਆ।
ਮਾਰ ਕੇ ਗਏ ਉਹਦੇ ਖਤਮ ਕਰ।
ਬੱਟਾ ਨਹੀਂ ਹੁੰਦਾ ਜਿਹੜਾ ਬਈ ਜਿਹਦੇ ਨਾਲ ਆਪਾਂ ਤੋਲ ਕਰਦੇ ਨੇ, ਉਹਦੇ ਨਾਲ ਸਿਰ ਹੀ ਸਿਰ ਕੁੱਟਿਆ ਉਹਦਾ, ਸਿਰ ਫੇਂਤਾ ਉਹਦਾ ਬੰਦੇ ਦਾ ਯਾਰ।
ਬੁੜੀਆਂ ਅਸੀਂ ਆਪ ਧੁੱਪੇ ਖੜੀਆਂ ਦੇਖੀਆਂ ਨੇ ਵੀ ਆਪ ਮੌਜ ਨਾਲ ਛਾਵੇਂ ਬੈਠੇ ਰਹਿੰਦੇ ਆ ਤੇ ਸਾਡੀਆਂ ਸਵਾਰੀਆਂ ਬਾਹਰ ਧੁੱਪੇ ਖੜੀਆਂ ਸਾਰੇ ਪੈਂਚਰ ਦੇ ਕਬਜ਼ਾ ਕਰ ਰੱਖਿਆ ਇਹਨਾਂ ਨੇ।
ਹੁਣ ਇਸ ਦੇ ਉੱਤੇ ਦੇਖ ਕੀ ਕਰ ਸਕਦੇ ਆ ਬਾਈ?
ਹੁਣ ਜਿਵੇਂ ਤੁਹਾਡੀ ਜਿਹੜੀ ਮੰਗ ਆ, ਤੁਸੀਂ ਕੀ?
ਸਾਡੀ ਮੰਗ ਇਹ ਹੈ ਜੀ, ਪੰਜਾਬ ਚੋਂ ਭਈਆ ਨਿਕਲਣਾ ਚਾਹੀਦਾ, ਪੰਜਾਬ ਚੋਂ ਭਈਆ ਭਜਾਓ ਤੇ ਪੰਜਾਬ ਬਚਾਓ। ਸਾਡੀ ਤਾਂ ਹਰ ਸਾਰੇ ਮੰਨ ਲਓ ਪੰਜਾਬ ਨੂੰ ਇਹੀ ਅਪੀਲ ਆ,
ਹਾਂ,
ਜਿਹੜਾ ਬਈ ਕੁੱਟਿਆ ਉਹ ਮੁੰਡਾ ਸਾਡਾ, ਉਹਨਾਂ ਦੇ ਪਰਚਾ ਹੋਵੇ, ਉਹਨਾਂ ਨੂੰ ਸੱਤ ਤੋਂ ਸੱਤ ਸਜ਼ਾ।
ਪੰਜਾਬ ਵਾਸੀਆਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਅਪੀਲ ਆ ਜੀ। ਹਾਂ, ਉਹਨਾਂ ਨੂੰ
ਉਹਦਾ ਨਾਂ ਕੀ ਹੈ ਬਾਈ ਜਿਹਦੇ ਸੱਟਾਂ ਮਾਰੀਆਂ ਬਾਈ ਦੇ?
ਸਤਨਾਮ ਸਿੰਘ, ਸਤਨਾਮ
ਸਤਨਾਮ ਸਿੰਘ ਆ ਜੀ, ਗਰੀਬ ਪਰਿਵਾਰ ਤੋਂ ਬੱਚਾ ਜੀ, ਉਹ ਦਿਹਾੜੀ ਕਰਦਾ ਸੀ ਵਿਚਾਰਾ, ਠੀਕ ਹੈ। ਉਹ ਪਿਆ ਬੈੱਡ ਤੇ ਜੀ, ਠੀਕ ਹੈ, ਸੀਰੀਅਸ ਆ ਉਹ, ਹਜੇ ਵੀ ਸੀਰੀਅਸ ਆ ਜੀ।
6 ਜਾਣੇ ਦਾ ਕੱਲਾ, 6 ਜਾਣੇ ਦਾ ਕੱਲਾ
ਇੱਕ ਆਪਰੇਸ਼ਨ ਹੋ ਚੁੱਕਿਆ, ਇੱਕ ਆਪਰੇਸ਼ਨ ਹਜੇ ਹੋਣਾ, ਉਹਦਾ ਹੋਣਾ ਬਾਕੀ ਹੈ ਜੀ।
ਉਹਦੇ ਕਿੰਨੇ ਬੱਚੇ ਨੇ ਬਾਈ?
ਦੋ ਬੱਚੇ ਆ ਜੀ, ਛੋਟੇ ਬੱਚੇ ਨੇ ਹਜੇ, ਤੇ ਸਾਰਾ ਪਰਿਵਾਰ ਦਾ ਪਾਲਣ ਪੋਸ਼ਣ ਉਹ ਆਪ ਖੁਦ ਕਰਦਾ ਸੀਗਾ ਜੀ।
ਮੁੰਡਾ ਦੇ
ਵੀਰੇ, ਮੇਰੀ ਗੱਲ ਸੁਣੋ, ਵੀਡੀਓ ਪਾਇਓ, ਠੀਕ ਹੈ ਨਾ, ਚੈਨਲ ਨੂੰ ਪਤਾ ਲੱਗੂਗਾ ਕਿਸ ਤਰ੍ਹਾਂ ਮਾਰਿਆ ਵੀਰੇ ਉਹਨੂੰ, ਸ਼ਰੇਆਮ ਮਾਰਿਆ ਬਈ ਯਾਰ, ਟਰੱਕ ਤੇ
ਵੀਡੀਓ ਦੇ ਦਾਂਗੇ,
ਤੁਹਾਨੂੰ ਵੀਡੀਓ ਵੀ ਦੇਵਾਂਗੇ ਜੀ, ਕਿਹੜੇ ਹਿਸਾਬ ਨਾਲ ਉਹਦੀ ਕੁੱਟ ਕਟਹਿਰਾ ਹੋ ਰਿਹਾ ਹੈਗਾ।
ਚੜ੍ਹ ਕੇ ਉੱਪਰ ਦੇਖ ਲਓ ਫੇਸ ਤੇ।
ਸਾਰੇ ਆਮ ਮੈਂ ਕਿਹੜਾ ਹੱਥ ਦੇ ਵਿੱਚ ਡਲੇ ਫੜੇ ਹੋਏ ਸੀ ਇਹਨਾਂ ਦੇ, ਤੇ ਇੱਕ ਮੋਟਾ ਕੜਾ ਪਾਇਆ ਹੋਇਆ ਸੀਗਾ।
ਵੀਡੀਓ ਮਾਰ ਦਿਆਂਗੇ, ਮਾਰ ਦਿਆਂਗੇ ਗੱਲ।
ਪੰਜਾਬੀ ਬੰਦੇ ਨੂੰ ਛੋਂਦਾ ਕੜਾ ਭਈਏ ਨੂੰ ਨਹੀਂ ਛੋਂਦਾ ਜੀ। ਅਸੀਂ ਜੇ ਕੱਲ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਕੜੇ ਪਾਏ ਵੀ ਦੇਖ ਲਏ ਕਿਸੇ ਭਈਏ ਦੇ, ਅਸੀਂ ਫੇਰ ਵੀ ਨਹੀਂ ਛੱਡਣੇ ਜੀ।
ਨਹੀਂ ਸੁਣਦਾ
ਅੱਛਾ, ਭਈਏ ਕੜੇ ਪਈ ਫਿਰਦੇ ਆ ਬਾਈ ਯਾਰ।
ਕੜੇ ਪਾਈ ਫਿਰਦੇ ਜੀ ਭਈਏ, ਮੋਟੇ ਕੜੇ ਪਾਈ ਫਿਰਦੇ, ਉਹ ਆਪਦਾ ਹਥਿਆਰ ਬਣਾਇਆ ਹੋਇਆ ਉਹਨਾਂ ਨੇ।
ਬਾਈ, ਮੋਟੇ ਕੜੇ ਬਾਈ, ਮੋਟੇ ਇੱਕ ਤਾਂ ਹੁੰਦਾ ਪਤਲੇ, ਮੋਟੇ ਕੜੇ ਪਾਏ ਵੇ ਉਹਨਾਂ ਦੇ, ਉਹ ਹਥਿਆਰ ਬਣਾ ਕੇ ਮਾਰਦੇ ਬਈ।
ਬਾਈ ਕੋਮਾ 'ਚ ਜਾ ਵੜਿਆ ਸਾਡਾ ਬੰਦਾ ਉਹ।
ਹਾਂ,
ਅੱਛਾ ਬਾਈ, ਹਾਂ ਬਾਈ, ਤੁਸੀਂ ਨਿਊਜ਼ ਦੇਖੀ ਉਹ ਤਪੇ ਵਾਲੀ, ਜਿਹੜਾ ਟ੍ਰੇਨ ਦੇ ਕੋਲੇ ਮਿਲਿਆ ਬਈਆ ਨੇ ਆਪਦਾ ਬੰਦਾ ਮਾਰ ਕੇ ਦੱਬਿਆ ਨਾ।
ਇਸ ਟਾਈਮ ਕੋਮਾ 'ਚ ਉਹ ਬੰਦਾ ਉਹਦੇ। ਟ੍ਰੇਨ
ਤੁਸੀਂ ਸੋਚੋ, ਜਿਹੜੇ ਆਪਦੇ ਬੰਦੇ ਨੂੰ ਮਾਰ ਸਕਦੇ ਹੋ, ਕੀ ਨਹੀਂ ਕਰ ਸਕਦੇ ਵੀਰੇ ਯਾਰ? ਆਪਾਂ ਕੀ ਉਹਨਾਂ ਵਾਸਤੇ?
ਸਾਡੇ ਰਹਾਂਗੇ ਜੀ, ਛੱਡਦੇ ਨਹੀਂ ਅਸੀਂ, ਹੁਣ ਨਹੀਂ ਬਖਸ਼ਦੇ ਕਿਸੇ
ਦੇਖੀ ਉਹ
ਕੀ ਕਰ ਰਹੇ ਹੋ?
ਨੂੰ ਅਸੀਂ।
ਦੁਕਾਨਾਂ ਕਿਉਂ ਬੰਦ ਕਰਾ ਰਹੇ ਹੋ?
ਹੈ
ਹੁਣ
ਇਹ ਦੁਕਾਨ ਤੁਸੀਂ ਕਿਉਂ ਬੰਦ ਕਰਾਈ ਹੈ ਬਈ?
ਦੱਸੋ।
ਦੁਕਾਨ ਬਈ ਭਈਆਂ ਨੇ ਦੁਕਾਨ ਖੋਲੀ ਆ ਇਹ, ਠੀਕ ਆ ਨਾ?
ਅਰੇ ਕਿਆ ਭਈਏ ਯਾਰ, ਕਿਆ ਭਈਏ।
ਹਾਂ, ਕਿਆ ਬਈ ਇਹ ਬਈ ਮੇਰੀ ਗੱਲ ਸੁਣ ਲੈ, ਤੂੰ ਪੰਜਾਬੀ ਹੈ ਨਾ?
ਇੱਕ ਮਿੰਟ ਕੁਲਦੀਪ, ਇੱਕ ਮਿੰਟ ਵੀਰੇ, ਦੇਖੋ ਐਦਾਂ ਨਹੀਂ।
ਤੂੰ ਪੰਜਾਬੀ ਹੈ ਨਾ? ਕਿਉਂ ਬਈ ਇਹ, ਠੀਕ ਆ ਨਾ? ਤੂੰ ਕਿਰਾਇਆ ਲੈਣਾ, ਉਹਦੇ ਬੰਦ ਦਾ ਵੀ ਲਈ ਜਾ ਬਈ, ਪਰ ਇਹਨਾਂ ਨੂੰ ਅਸੀਂ ਖੋਲੋ ਨਹੀਂ, ਕੰਮ ਨਹੀਂ ਬਈ, ਕੰਮ ਨਹੀਂ ਕਰਨ ਦਿੰਦੇ ਅਸੀਂ ਇੱਥੇ ਇਹਨਾਂ ਨੂੰ।
ਉਹ ਮੈਂ ਕਿਵੇਂ ਦੀਆਂ ਦੁਕਾਨਾਂ ਭਰਾਵਾ, 20-20 ਸਾਲ ਹੋ ਗਏ, 20-20 ਸਾਲ ਕਿਰਾਏ ਭਰਦੇ ਨੂੰ।
ਕਿਉਂ ਹੋ ਗਿਆ ਬਾਈ? ਸਾਡੀਆਂ ਪੀੜ੍ਹੀਆਂ ਹੋ ਗਈਆਂ ਯਾਰ, ਤੂੰ 20-20 ਸਾਲ ਦੀ ਗੱਲ ਕਰਦਾ ਯਾਰ ਤੂੰ ਹੈ, ਸਾਡੀਆਂ ਪੀੜ੍ਹੀਆਂ ਹੋਈਆਂ ਇੱਥੇ।
ਬਾਈ ਰੂਪੀ, ਕੱਲਾ ਨਾ ਖੜਾ, ਸਾਰਾ ਪਿੰਡ ਖੜਾ ਇੱਕ ਪਾਸੇ, ਕੱਲਾ ਕੱਲਾ ਨਾ ਹੋ ਇਹ ਗਲਤ ਹੈ ਗੱਲ, ਇਹ ਗੱਲ ਗਲਤ ਹੈ।
ਤੂੰ ਬਾਈ ਦੇਖ, ਮੇਰੀ ਗੱਲ ਸੁਣ ਲੈ, ਤੂੰ ਸਾਡਾ ਵੀਰ ਭਾਈ ਆ, ਠੀਕ ਆ?
ਉਹ ਨਹੀਂ, ਇਹ ਤਰੀਕਾ ਗਲਤ ਹੈ।
ਤੂੰ ਸਾਡਾ ਵੀਰ
ਤਰੀਕਾ
ਕੀ ਤਰੀਕਾ ਗਲਤ
ਭਾਈ, ਪੰਜਾਬੀ ਵੀਰ ਆ ਤੂੰ, ਠੀਕ ਆ ਨਾ?
ਗੱਲ ਕੱਲ ਕੱਲ
ਮਾੜਾ ਮੋਟਾ ਸੋਚਿਆ
ਨਾ ਇਹਨੇ ਧੌਣ ਚ ਕਿੱਲਾ ਗੱਲ ਸੁਣ,
ਪੰਚਾਇਤ ਆ ਕੇ ਕਹਿ ਕੇ ਗਈ ਹੈ ਨਾ ਵੀ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਬੰਦ
ਹਾਂ, ਇਹਨਾਂ ਦੀ ਧੌਣ ਤੇ ਕਿੱਲਾ ਦਾ ਧੌਣ
ਇਹਨੇ ਧੌਣ ਚ
ਕਰੋ।
ਕਿੱਲਾ ਕੱਢ ਕੇ ਹਟਾਂਗੇ ਅਸੀਂ ਫਿਰ।
ਕਿੱਲਾ ਗਾ। ਰੇੜੀਆਂ ਦੀ ਗੱਲ ਹੋਈ ਆ, ਰੇੜੀਆਂ ਦੀ ਗਲਤ ਹੈਗੀ।
ਹਾਂ
ਨਹੀਂ ਨਹੀਂ, ਗੱਲ ਭਈਆਂ ਦੀ ਹੋਈ ਆ ਬਾਈ, ਭਈਆਂ ਦੀ ਗੱਲ ਹੋਈ ਆ ਉਹ।
ਹਾਂ, ਜੇ ਇੱਕ ਮਿੰਟ, ਜੇ ਗੱਲ ਰੇੜੀਆਂ ਦੀ ਹੋਈ ਆ, ਰੇੜੀਆਂ ਤੇ ਅਸੀਂ ਸਹਿਮਤ ਆ।
ਬਈ, ਰੇਹੜੀਆਂ ਦੀ ਯਾਰ ਦੁਕਾਨਾਂ ਵੀ ਬੰਦ ਕਰਾਈਆਂ ਹੋਈਆਂ, ਜਾ ਕੇ ਦੇਖ, ਕੋਈ ਵੀ ਦੁਕਾਨ ਖੁੱਲੀ ਦਿਖਾ ਦੇ ਤੂੰ।
ਉਹ ਸਾਰੀਆਂ ਬੰਦ ਕਰਾਈਆਂ ਭਰਾ। ਕੁਲਦੀਪ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਗੱਲ ਕਰੀ ਜਾਂਦੇ ਯਾਰ।
ਬਈ ਆਰਾਮ ਨਾਲ ਨਹੀਂ, ਆਰਾਮ ਨਾਲ ਪੇਸ਼ ਆਉਣ ਵਾਲੇ ਹੈ ਨਹੀਂ ਭਰਾ ਮੇਰੇ ਇਹ।
ਉਹ ਬੰਦੇ ਦਾ ਸਿਰ ਪਾੜਦਾ ਹੈ, ਆਰਾਮ ਨਾਲ ਗੱਲ ਕਰਨੀ ਹੈ।
ਪਹਿਲਾਂ ਆਰਾਮ ਨਾਲ ਕਹਿ ਕੇ ਗਿਆ, ਪਹਿਲਾਂ ਬਾਹਰ ਨਹੀਂ ਦਿੱਤੀ ਇਹਨਾਂ ਨੂੰ, ਠੀਕ ਹੈ ਨਾ?
ਹਾਂ, ਕੱਲ ਸੀਗਾ ਜਿਹਦੀ ਆਰਾਮ ਨਾਲ ਬੋਲ, ਰੋਟੀ ਜਿਹਦੀ
ਕੱਲ ਨੂੰ ਕਹਿ ਕੇ ਗਿਆ ਨਾ ਸੀ, ਕੱਲ ਤੂੰ ਹੈ ਸੀ ਕਿ ਨਹੀਂ ਇਕੱਠ ਦੇ ਵਿੱਚ?
ਆਰਾਮ ਨਾਲ ਗੱਲ ਕਰ।
ਨਹੀਂ ਬਾਈ, ਅਸੀਂ ਤਾਂ ਇਹੀ ਬੋਲਾਂਗੇ, ਸਾਡੇ ਤਾਂ ਬਾਈ ਆਹ ਬਲੂੰਦਰੇ ਪਏ ਆ, ਆਹ ਦਿਲ ਬਲੂੰਦਰੇ ਪਏ ਨੇ ਸਾਡੇ।
ਰੋਟੀ ਦੁਕਾਨ ਤੋਂ ਚੱਲਦੀ। ਕੁਲਦੀਪ, ਮੈਂ ਵੀ ਪਿੰਡ ਦਾ ਹੀ ਹੈ, ਮੈਂ ਵੀ ਪਿੰਡ ਦਾ ਹੀ।
ਤੇਰਾ ਬਾਈ ਨਹੀਂ ਬਲੂੰਦਰ ਹੈਗਾ, ਸਾਰਾ ਕੁਝ ਸਾਡਾ ਬਲੂੰਦਰ ਹੈਗਾ ਇਹ, ਠੀਕ ਹੈ ਨਾ?
ਸਾਡਾ ਵਰੁੰਦਰ ਹੈਗਾ। ਉਹ ਪਿੰਡ ਵੀ ਮੇਰਾ ਵੀ ਪਿੰਡ ਨਹੀਂ, ਸਾਡਾ ਪਿੰਡ ਨਹੀਂ।
ਉਹ ਬੱਚੇ ਦੀ ਜਿਹੜੀ ਤਸਵੀਰ ਆ ਸਾਡੇ ਦਿਲ ਦੇ ਵਿੱਚ ਪਈ ਪਈ ਆ, ਸਾਨੂੰ ਰੋਟੀ ਸਵਾਦ ਨਹੀਂ ਲੱਗਦੀ।
ਮੈਂ ਤੈਨੂੰ ਕਹਿ ਰਿਹਾ, ਆਪਾਂ ਰੇੜੀਆਂ ਦੀ ਗੱਲ ਕੀਤੀ।
ਹਾਂ, ਮਰੀ ਜਾਂਦਾ ਤੂੰ ਅਗੇ ਭਈਆ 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 ਹੀ ਆ ਯਾਰ।
ਅਸੀਂ ਭਈਆਂ ਦੀ ਗੱਲ ਕਰੀ ਆ, ਅਸੀਂ ਭਈਆਂ ਦੀ ਗੱਲ ਕਰੀ ਆ, ਤੇਰੇ ਨਾਲ ਗੱਲ ਹੀ ਨਹੀਂ ਕਰੀ ਅਸੀਂ,
ਤੂੰ ਐ ਕਰ, ਸੁਣ, ਤੈਨੂੰ ਮੈਂ ਇੱਕ
ਹਾਂ
ਤੇਰੇ ਨਾਲ ਗੱਲ ਕਰੀ ਆ ਅਸੀਂ ਵੀ
ਗੱਲ ਕਹਿਣਾ,
ਯਾਰ,
ਤੈਨੂੰ
ਤੂੰ ਨਾ ਦੁਕਾਨ
ਮੇਰੀ
ਦੁਕਾਨ ਨੂੰ ਕਿਹਾ।
ਇਹਨਾਂ ਦੀ ਖੁਲਾ ਤੇ ਅਸੀਂ ਬੰਦ ਕਰਾ ਗਏ, ਜੇ ਸਾਡੇ ਜ਼ਰੂਰਤ
ਬਾਈ ਜੀ,
ਤਰੀਕਾ ਨਹੀਂ, ਤਰੀਕਾ
ਹੁੰਦੀ ਆ ਅਸੀਂ ਦੁਕਾਨ ਬੰਦ ਕਰਾ
ਆਹ ਦੁਕਾਨ ਤੁਹਾਡੀ ਹੈ ਬਾਈ ਜੀ?
ਬਾਈ ਜੀ, ਦੁਕਾਨ
ਕੇ ਛੱਡਾਂਗੇ ਬਾਈ।
ਤਰੀਕਾ ਗਲਤ।
ਦੁਕਾਨ ਤੁਹਾਡੀ ਹੈ ਇਹ?
ਆਹ ਦੁਕਾਨ ਮੇਰੀ ਹੈ ਜੀ, ਉਹ ਦੁਕਾਨ ਮੇਰੀ ਹੈ ਜੀ, ਜੋ ਮੈਂ ਥਰਮਲ ਹੈ ਜੀ।
ਕਿੰਨੇ ਟਾਈਮ ਤੋਂ ਇਹ ਦੁਕਾਨਦਾਰੀ ਤੇ ਹੈ? ਨਹੀਂ
ਕਿਰਾਇਆ ਲੈਣਾ ਨਾ ਬਾਈ ਤੂੰ,
ਨਹੀਂ
ਨਹੀਂ, ਤੁਸੀਂ ਇਹ ਦੱਸੋ।
ਕਿਰਾਇਆ
ਨਹੀਂ, ਕਿਰਾਇਆ
ਨਹੀਂ ਨਹੀਂ,
ਲੈਣਾ ਨਾ।
ਮੈਂ ਨਹੀਂ ਲੈਂਦਾ ਯਾਰ, ਬਿਜਲੀ ਬੋਰਡ ਲੈਂਦਾ।
ਇੱਕ ਮਿੰਟ ਬਾਈ ਜੀ, ਤੁਹਾਡੇ ਕੋਲ ਇਹਨਾਂ ਦੇ ਲੀਗਲ ਡਾਕੂਮੈਂਟਸ ਹੈ?
ਹਾਂ ਹਾਂ, ਹੈਗੇ
ਬਿਲਕੁਲ ਇਹ 100% ਹੈ ਜੀ।
ਇੱਥੋਂ ਦੀ ਵੋਟਰ ਕਾਰਡ ਬਣਿਆ ਹੋਇਆ?
ਉਹਦੇ ਭਰਾ ਮੇਰੇ ਇੱਥੇ ਹੀ ਜੰਮੇ, ਮੇਰੇ ਬੱਚੇ ਇੱਥੇ ਜੰਮੇ ਆ ਯਾਰ।
ਦੱਸੋ।
ਤੇਰੇ ਬੱਚੇ ਜੰਮੇ ਨਾ ਬਈ,
ਤੇਰੀ ਤਾਂ ਗੱਲ ਓਏ, ਗੱਲ ਤਾਂ ਇਹਨਾਂ ਦੀ ਹੋ ਰਹੀ ਹੈ, ਤੇਰੇ ਨਾਲ ਤਾਂ ਗੱਲ ਹੀ ਨਹੀਂ।
ਗੱਲ ਅਰੇ ਇਹ ਵੀ ਇੱਥੇ ਹੀ ਜੰਮੇ ਆ ਯਾਰ।
ਕਿਉਂ ਜੰਮੇ ਯਾਰ?
ਯਾਰ ਇਹ ਯਾਰ
ਤੂੰ ਕਹਿਣਾ ਕਿ ਇਹਨਾਂ
ਐ ਥੋੜੀ ਹੁੰਦਾ ਯਾਰ
ਨਹੀਂ ਨਹੀਂ,
ਨੂੰ 20 ਸਾਲ ਹੋ ਗਏ, ਇੰਨੇ ਸਾਲ ਹੋ ਗਏ
ਕੁਲਦੀਪ ਯਾਰ,
ਇਹਨਾਂ ਦੇ ਆਧਾਰ ਕਾਰਡ ਵਗੈਰਾ, ਇਹਨਾਂ ਦੇ ਲੀਗਲ ਆਇਡੈਂਟੀਟੀ ਹੈ ਤੁਹਾਡੇ ਕੋਲ?
ਬਾਈ, ਇਹ ਗੱਲ ਤੂੰ ਰੂਪੀ ਕੱਲ ਕਹੀ ਸੀ,
ਜਿਹੜੇ ਇਹਨਾਂ ਦੇ ਫਾਦਰ ਆ।
ਇਸ ਦੁਕਾਨਦਾਰ ਦੀ ਲੀਗਲ ਆਇਡੈਂਟੀਟੀ ਹੈ?
ਇਹ ਬਾਈ ਕੱਲ ਕਹੀ ਗੱਲ
ਇੱਕ
ਇੱਕ ਮਿੰਟ ਬਾਈ, ਇੱਕ ਮਿੰਟ ਬਾਈ,
ਇੱਕ ਮਿੰਟ ਬਾਈ ਜੀ, ਇਸ ਦੁਕਾਨਦਾਰ, ਨਹੀਂ ਨਹੀਂ, ਤੁਸੀਂ
ਗੱਲ ਰੇੜੀਆਂ ਦੀ ਹੋ ਰਹੀ ਸੀ ਕੱਲ ਗੱਲ ਯਾਰ।
ਰੇੜੀਆਂ ਦੀ ਦੁਕਾਨਾਂ ਦੀ ਸਾਕਰ ਦੀ ਦੁਕਾਨ ਬੰਦ ਕਰਾ ਕੇ ਆਈ ਗੱਲ, ਸਾਕਰ ਦੀ ਦੁਕਾਨ ਬੰਦ ਕਰਾਈ ਆ।
ਇਸ ਦੁਕਾਨ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਇੱਕ ਮਿੰਟ,
ਜਿਹੜੀ ਗੱਲ ਹੋ ਰਹੀ ਹੈ,
ਮੈਂ ਇੱਕ ਗੱਲ ਕਰਦਾ, ਇੱਕ
ਤੁਸੀਂ ਗੱਲ ਤੁਸੀਂ ਪਿੰਡ ਦੇ ਖਿਲਾਫ ਹੋਵੋਗੇ?
ਮੈਂ ਪਿੰਡ ਦੇ ਖਿਲਾਫ ਹੀ ਹਾਂ।
ਦੁਕਾਨ
ਨਹੀਂ, ਫਿਰ ਪਿੰਡ ਦੇ ਖਿਲਾਫ
ਇੱਕ ਮਿੰਟ
ਬਿਲਕੁਲ ਨਹੀਂ ਪਿੰਡ ਦੇ ਨਾਲ।
ਇਹ ਆਹ ਲੌੜਾ ਪਿੰਡ ਦੇ ਨਾਲ।
ਭਾਈ, ਮੈਂ ਤੈਨੂੰ ਪਿਆਰ ਨਾਲ ਬੋਲਦਾ,
ਭਾਈ ਜੀ, ਇੱਕ ਮਿੰਟ,
ਬਾਈ ਜੀ, ਇੱਕ ਮਿੰਟ।
ਦੁਕਾਨ ਖੁਲਾਏਗਾ?
ਇੱਕ ਮਿੰਟ ਬਾਈ, ਇੱਕ ਮਿੰਟ ਬਾਈ ਜੀ,
ਆਹ ਦੁਕਾਨ ਖੁਲਾਏਗਾ ਹੈ?
ਨਾ, ਅਸੀਂ ਤਾਂ ਦੁਕਾਨ ਖੁਲਾਉਣ ਦੀ ਗੱਲ ਨਹੀਂ ਕਰ
ਤੁਸੀਂ ਇੱਕ ਗੱਲ
ਤੇ ਫੇਰ ਬਈ ਆਰਾਮ ਨਾਲ ਗੱਲ
ਰਹੇ।
ਇਹ ਬੈਠ ਕੇ ਗੱਲ ਵੀ ਹੋ ਸਕਦੀ ਹੈ ਆਪਣੀ, ਕਹੋ ਤਾਂ ਸਹੀ, ਬੈਠ ਕੇ ਗੱਲ ਹੋਈ ਹੈ ਨਾ ਯਾਰ, ਗੱਲ ਉਹ ਨਹੀਂ।
ਜਿਹੜਾ ਦੁਕਾਨਦਾਰ, ਇੱਕ ਮਿੰਟ, ਤੁਸੀਂ ਇੱਕ ਮਿੰਟ ਗੱਲ ਕਰ ਲਓ। ਜਿਹੜਾ ਦੁਕਾਨਦਾਰ
ਜਿਹੜੀ ਗੱਲ ਕੱਲ ਹੋਈ, ਜਿਹੜੀ
ਹਾਂਜੀ ਹਾਂਜੀ
ਇੱਥੇ,
ਗੱਲ ਵੀਰ ਜੀ ਕੱਲ ਹੋਈ ਹੈ, ਉਹ ਗੱਲ ਹੋਈ ਹੈ ਰੇੜੀਆਂ ਤੋਂ।
ਹਾਂਜੀ ਹਾਂਜੀ ਅੱਛਾ ਜੀ, ਹਾਂ ਹਾਂ।
ਗੱਲ ਸਮਝ ਗਿਆ? ਆਪਾਂ ਨੂੰ ਵੀ ਲੱਗਿਆ ਚਲੋ ਯਾਰ ਗਲਤ ਹੈ, ਵੀ ਨਜਾਇਜ਼ ਹੈ, ਗਲਤ ਹੋਇਆ।
ਯਾਰ ਇਹਦੇ ਜਿਹੜੇ ਆ ਬੱਚੇ, ਹੁਣ ਆਪਾਂ ਕਹਿ ਰਹੇ ਆ ਭਈਆ, ਚਲੋ ਕੋਈ ਗੱਲ ਨਹੀਂ ਭਈਆ,
ਹਾਂਜੀ
ਹਾਂ ਬਈ, ਇਹੀ ਹੈ ਵੀਰੇ।
ਨੋ ਪ੍ਰੋਬਲਮ ਯਾਰ।
ਇੱਕ ਮਿੰਟ, ਇੱਕ ਮਿੰਟ, ਹਾਂਜੀ ਹਾਂਜੀ ਬੋਲੋ।
ਅਰੇ ਯਾਰ, ਜੇ ਮੇਰੇ ਫਾਦਰ ਬਿਜਲੀ ਬੋਰਡ ਦੇ ਵਿੱਚ ਸੀਗੇ ਤਾਂ ਮੈਂ ਵੀਰੇ ਇੱਥੇ ਆਇਆ,
ਹਾਂਜੀ ਹਾਂਜੀ
ਹਾਂਜੀ ਹਾਂਜੀ,
ਜੇ ਪਿੰਡ ਨੇ ਜ਼ਮੀਨ ਦਿੱਤੀ ਤਾਂ ਲਹਿਰਾ ਮੁਹੱਬਤ ਥਰਮਲ ਲੱਗਿਆ।
ਹਾਂਜੀ
ਇੱਕ ਮਿੰਟ, ਅਰੇ
ਬਈ ਤੂੰ ਹੈ ਤਾਂ ਇੱਥੋਂ ਦੇ ਹੀ ਨਾ ਬਈ,
ਇੱਕ ਮਿੰਟ, ਇੱਕ ਮਿੰਟ, ਅੱਗੇ ਗੱਲ
ਯਾਰ
ਤੂੰ ਬਠਿੰਡੇ
ਕਰ।
ਇੱਥੋਂ ਦਾ ਇਹ ਮੇਰੀ ਕਿਸਮਤ ਹੈ ਨਾ, ਇਹ ਮੇਰੀ ਕਿਸਮਤ ਸੀ ਨਾ।
ਦਾ ਹੈ ਬਈ, ਸਾਨੂੰ ਕਿਹੜਾ ਪਤਾ ਨਹੀਂ, ਤੇਰਾ ਸਾਰਾ ਪਰਿਵਾਰ ਇੱਥੇ ਹੈ, ਤੇਰੀ ਭੂਆ ਸਾਡੇ ਘਰ ਦੇ ਨਾਲ ਆ ਜਮਾ, ਤੈਨੂੰ ਤਾਂ ਜਾਣਦੇ ਚੰਗੀ ਤਰ੍ਹਾਂ ਸੀ,
ਫਿਰ ਉਹ ਇਹਨਾਂ ਨੂੰ
ਨਹੀਂ ਨਹੀਂ,
ਪਰ ਇਹਨਾਂ ਨੂੰ ਵੀ ਜਾਣਦੇ ਆ ਬਈ,
ਅਸੀਂ ਜਾਣਦੇ ਹਾਂ।
ਅਸੀਂ ਜਿਹੜਾ, ਇੱਕ ਮਿੰਟ ਬਾਈ ਜੀ,
ਨਹੀਂ ਜਾਣਦੇ ਯਾਰ।
ਇੱਕ ਮਿੰਟ,
ਇੱਕ ਮਿੰਟ, ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਜਿਹੜੀ ਇਹ ਦੁਕਾਨਦਾਰ ਇਹ ਦੁਕਾਨ ਚਲਾ ਰਿਹਾ,
ਇਹਦੇ ਫਾਦਰ ਨੂੰ
ਹਾਂ,
ਇਹਦੇ ਲੀਗਲ ਡਾਕੂਮੈਂਟਸ ਬਣੇ ਹੋਏ ਨੇ?
ਬਿਲਕੁਲ ਬਣੇ ਆ ਜੀ 100%।
ਆਧਾਰ ਕਾਰਡ ਬਣਿਆ ਹੋਇਆ?
ਕਿਹਦੇ ਨਾਂ ਤੇ ਬਈ ਦੱਸੋ, ਜੇ ਇਹਨਾਂ ਦੇ ਨਾਂ ਤੇ ਨਾ
ਹੌਲੀ ਬੋਲ ਯਾਰ,
ਨਹੀਂ ਨਹੀਂ, ਇੱਕ ਮਿੰਟ,
ਹੋਏ
ਨਹੀਂ ਨਹੀਂ
ਜਿਹੜਾ ਬੰਦਾ
ਕਈ
ਬਾਈ, ਤੁਸੀਂ ਚੁੱਪ ਕਰ ਜਾਓ।
ਦੁਕਾਨ, ਜਿਹੜਾ ਬੰਦਾ
ਵਾਰ ਇਹ ਵੀ ਹੈ ਜੀ, ਇਹਨਾਂ ਦਾ ਜਿਹੜਾ ਐਡਰੈਸ ਆ ਉਹ ਇਹਨਾਂ ਦੀ ਆਪਦੀ ਸਟੇਟ ਦੇ ਵਿੱਚ ਵੀ ਚੱਲ ਰਿਹਾ, ਇੱਥੇ ਵੀ ਚੱਲ ਰਿਹਾ।
ਜੇ ਆਪਾਂ ਹੁਣੇ
ਕੀ ਤੁਸੀਂ ਇਹ ਗੱਲ ਵੈਰੀਫਾਈ ਕਰਦੇ ਹੋ ਵੀ ਇਹਨਾਂ ਕੋਲ ਇੱਕ ਇੱਕ ਹੀ ਜਗ੍ਹਾ ਦੀ
ਇਹ ਇੱਕੋ ਇਹਦਾ ਜਨਮ ਹੀ ਇੱਥੇ ਮੁੰਡੇ ਦਾ ਹੋਇਆ ਯਾਰ,
ਠੀਕ ਹੈ,
ਇਹਨੇ ਆਪਦੇ ਨਾਂ ਤੇ ਹੀ ਲਈ ਹੈ।
ਇਸੇ ਮੁੰਡੇ ਦੇ ਨਾਮ ਤੇ ਦੁਕਾਨ ਅਲਾਟ ਹੈ। ਜੇ ਆਪਾਂ ਏਦਾਂ ਹੁਣ ਮੇਰੇ ਕੋਲ ਸਾਰੇ ਦੇ ਸਾਰੀ ਲੇਬਰ ਬਿਹਾਰੀ ਹੈ ਅੱਜ,
ਹੂੰ
ਹਾਂਜੀ ਹਾਂਜੀ।
ਤੁਸੀਂ ਮਤਲਬ ਭਜਾ ਦਿਓ, ਕੋਈ ਦਿੱਕਤ ਨਹੀਂ, ਅਸੀਂ ਭਜਾ ਦਿੰਦੇ ਹਾਂ, ਕੋਈ ਗੱਲ ਨਹੀਂ। ਅਸੀਂ ਇਹ ਤਨਖਾਹ ਦਿੱਤੀ ਅੱਜ ਤੱਕ, ਨੋ ਪ੍ਰੋਬਲਮ। ਬਿਜਲੀ ਬੋਰਡ ਨੂੰ ਅੱਜ ਤੱਕ ਕਿਰਾਇਆ ਭਰਦੇ ਰਹੇ ਹਾਂ, ਪਿੰਡ ਦੇ ਸਿਰ ਤੇ ਭਰ ਰਹੇ ਹਾਂ, ਪਿੰਡ ਦੇ ਨਾਲ ਹੀ ਖੜੇ ਹਾਂ,
ਹੂੰ
ਜਿਵੇਂ ਕਿ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ, ਜੇ ਉਸ ਤਰ੍ਹਾਂ ਦੀ ਕੋਈ ਸਮੱਸਿਆ ਸਾਹਮਣੇ ਆਉਂਦੀ ਹੈ, ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਪਿੰਡ ਦੇ ਨਾਲ। ਵੀਰ ਜੀ ਇੱਥੇ ਮੈਂ ਜ਼ਿੰਮੇਵਾਰੀ ਲੈਣਾ, ਮੈਂ ਜ਼ਿੰਮੇਵਾਰੀ ਲੈਣਾ। ਜਿਹੜੇ ਬੰਦੇ ਲਹਿਰੇ ਮੁਹੱਬਤ 'ਚ ਮੇਰੇ ਅੱਖਾਂ ਸਾਹਮਣੇ ਬੱਚੇ ਜੰਮੇ ਆ, ਉਹਨਾਂ ਦੀ ਜ਼ਿੰਮੇਵਾਰੀ ਮੈਂ ਲੈਣਾ। ਜਿਨ੍ਹਾਂ ਦੇ ਮਾਂ-ਬਾਪ ਨੂੰ ਮੈਂ ਜਾਣਦਾ,
ਕੀ ਨਾਮ ਹੈ ਤੁਹਾਡਾ ਜੀ? ਨਾਮ
ਤੁਹਾਡਾ ਨਾਮ,
ਬਿਜਲੀ ਬੋਰਡ 'ਚ ਭਰਤੀ ਜਿਹੜੇ ਹੈਗੇ ਆ।
ਕੀ ਹੈ ਜੀ? ਨਾਮ ਕੀ ਹੈ ਜੀ?
ਤੁਸੀਂ ਆਪਣਾ ਨਾਮ ਪਤਾ ਦੱਸੋ।
ਨਾਮ ਦੱਸ ਦਿਓ।
ਮੇਰਾ ਨਾਮ ਰੁਪਿੰਦਰਪਾਲ ਸਿੰਘ ਹੈ ਜੀ, ਪਿਤਾ ਦਾ ਨਾਮ ਕਰਤਾਰ ਸਿੰਘ ਹੈ ਜੀ, ਠੀਕ ਹੈ।
ਹਾਂਜੀ। ਅੱਛਾ ਜੀ,
ਇੱਥੋਂ ਦਾ ਹੀ ਮੈਂ ਵਾਸੀ ਹਾਂ।
ਠੀਕ ਹੈ ਜੀ।
94 ਚ ਬਿਜਲੀ ਬੋਰਡ ਦੇ ਵਿੱਚ ਡੈਡੀ ਦੀ ਟ੍ਰਾਂਸਫਰ ਇੱਥੇ ਹੋਈ ਤਾਂ ਮੈਂ ਇੱਥੇ ਆਇਆ, ਠੀਕ ਹੈ।
ਓਕੇ ਜੀ।
ਆਹ ਮੇਰੀ ਦੁਕਾਨ ਹੈ ਰੂਪੀ ਇਲੈਕਟ੍ਰਿਕ, ਇਹਦੇ ਉੱਪਰ ਹੁਣ ਵੀ ਲਿਖਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਹਰਲੇ ਪਾਸੇ ਦੇਖੋਗੇ ਇਹ ਮਿਟਾਇਆ ਨਹੀਂ ਹੈਗਾ। ਇੱਥੇ ਮੈਂ ਬਿਜਲੀ ਦਾ ਕੰਮ ਕਰਦਾ ਸੀ, ਫਿਰ ਚਲੋ ਜਿਵੇਂ ਵੀ ਸਬੱਬ ਬਣਦਾ ਮਿਠਾਈ ਦਾ ਕੰਮ ਕਰਨ ਲੱਗ ਗਏ।
ਹੂੰ
ਸਾਰੀ ਲੇਬਰ ਅੱਜ ਦੀ ਡੇਟ ਦੇ ਵਿੱਚ ਆਪਾਂ ਹੁਣ ਆਪਾਂ ਇੱਕੇ ਦਮ ਕਹੀਏ ਵੀ ਯਾਰ ਇਦਾਂ ਹੀ ਕਰ ਦਿਆਂਗੇ, ਇਦਾਂ ਕਿਵੇਂ? ਜਿਹਦੀ ਰੋਟੀ ਕੁਲਦੀਪ, ਇੱਕ ਮਿੰਟ, ਕਾਨੂੰਨ, ਮੈਂ ਤੇਰੀ
ਨਹੀਂ, ਮੈਨੂੰ ਐ ਦੱਸੋ, ਮੇਰੀ ਗੱਲ ਸੁਣੋ, ਨਹੀਂ ਮੈਂ ਥੋੜੀ
ਇੱਕ
ਗੱਲ
ਗੱਲ ਤੇ ਸਹਿਮਤ
ਮਿੰਟ, ਗੱਲ ਫੇਰ ਜਾਵੇ।
'ਚ ਬੋਲਿਆ?
ਹਾਂ।
ਮੈਂ ਤੇਰੀ ਗੱਲ ਤੇ ਬੋਲਿਆ?
ਹਾਂਜੀ ਹਾਂਜੀ, ਬੋਲੋ।
ਨਹੀਂ ਬੋਲਿਆ ਨਾ?
ਇੱਕ ਇੱਕ ਮਿੰਟ ਬੋਲੋ।
ਜੇ ਤੇਰੀ ਗੱਲ 'ਚ ਜਮਾ ਨਹੀਂ ਮੇਰੇ।